ਸੰਗੀਓ ਦੇ ਚਲੋ ਜੀ ਪ੍ਰਸ਼ਾਸਨ ਸਾਡਾ ਕੁਛ ਨਹੀਂ ਕਰ ਰਿਹਾ ਸਾਡੇ ਚੋਂ ਚੋਰੀਆਂ ਜਾਨਕਿ ਬਹੁਤ ਹੋ ਰਹੀਆਂ ਕਿਤੇ ਕਿਤੇ ਦਾ ਗੇਟ ਲੈ ਗਿਆ ਕਦੇ ਕੋਈ ਚੋਰੀ ਕਿਤੇ ਕੋਈ ਚੋਰੀ ਤੇ ਕੱਲ ਇੱਕ ਬੁੜੀ ਦੇ ਇੱਥੇ ਰੋਡ ਦੇ ਉੱਤੇ ਜੀਰੇ ਵਾਲੇ ਤੇ ਬੰਨ੍ਹ ਦਿਹਾੜੇ ਵੀ ਉਹਦੇ ਪੈਸੇ ਖੋ ਕੇ ਲੈ ਕੇ ਨਾਲੇ ਉਹਦਾ ਸਿਰ ਪਾਟਿਆ ਵਿਚਾਰੀ ਦਾ ਤੋਂ ਪੈਨਸ਼ਨੇਰਾਂ ਨੂੰ ਜੀਰੇ ਤੋਂ ਪੈਨਸ਼ਨੇਰਾਂ ਨੂੰ ਆ ਰਹੀ ਸੀ ਜੀ ਉਹ ਤੇ ਉਹਦਾ ਸਿਰ ਪਾਟ ਗਿਆ ਤੇ ਪੈਸੇ ਖੋ ਕੇ ਉਹ ਬੰਦਾ ਫਰਾਰ ਹੋ ਗਿਆ ਤੇ ਪਿੱਛਾ ਕਰਤੇ ਉਹਦਾ ਕੁਛ ਪਤਾ ਨਹੀਂ ਲੱਗਾ ਕਿ ਕਿੱਧਰ ਨੂੰ ਗਿਆ ਤੇ ਕਿੱਧਰ ਨੂੰ ਨਹੀਂ ਗਿਆ ਕੋਈ ਇਹਦਾ ਵੀ ਹੱਲ ਕੀਤਾ ਜਾਵੇ ਤਾਂ ਹੁਣ ਵੀ ਦਿਹਾੜੀਦਾਰ ਜੇ ਕੋਈ ਬੰਦਾ ਹੁੰਦਾ ਉਹਨੂੰ ਵੀ ਲੁੱਟ ਲਿਆ ਜਾਂਦਾ ਜੀ ਇਹਦੂਗਾ ਤੁਸੀਂ ਦੱਸੋ ਵੀ ਹੁਣ ਕੀ ਕੀਤਾ ਜਾਵੇ ਪ੍ਰਸ਼ਾਸਨ ਕੰਮ ਕਾਰ ਨਹੀਂ ਨਹੀਂ ਸੁੱਤਾ ਹੋਇਆ ਜੀ ਤੇ ਹੁਣ ਦੱਸੋ ਵੀ ਬੰਦਾ ਦਿਹਾੜੀ ਵਾਲਾ ਦਿਹਾੜੀਕਾਰ ਨੂੰ ਨਾ ਜਾਵੇ ਘਰੋਂ ਨਿਕਲਣਾ ਵੀ ਮੁਸ਼ਕਲ ਕੀਤਾ ਗਿਆ ਸਾਰਿਆਂ ਦਾ ਅਸੀਰ ਸਿੰਘ ਪਿੰਡ ਸੁਨੇਰ ਜੋ ਕਿ ਬਹੁਤ ਪਰੇਸ਼ਾਨਾਂ ਚੋਰੀਆਂ ਤੋਂ ਜਦੋਂ ਅਸੀਂ ਝੋਨਾ ਲਾਉਂਦੇ ਸੀ ਉਦੋਂ ਸਾਡੇ ਭਈਆਂ ਤੋਂ ਜਿਹੜੇ ਮਜ਼ਦੂਰ ਸੀ ਉਹਨਾਂ ਤੋਂ ਫੋਨ ਕੋਈ ਨਾ ਬੰਦਿਆਂ ਨੇ ਉਦੋਂ ਬਾਅਦ ਇਹਨਾਂ ਨੇ ਕੇਵਲਾਂ ਅੱਜ ਇੱਕ ਵੇਲੇ ਛੱਡ ਕੇ ਦੋਹਾਂ ਦਿਨਾਂ ਬਾਅਦ ਤੇ ਤਿੰਨਾਂ ਦਿਨਾਂ ਬਾਅਦ ਇੱਕ ਵਾਰ ਇਧਰੋਂ ਹੁਣ ਤਾਂ ਜਮਾਂ ਹੀ ਸਿਰਾ ਹੋ ਗਿਆ ਜੀ ਇਹਨਾਂ ਦਾ ਇਹਨਾਂ ਨੇ ਹੀ ਮੋਟਰਾਂ ਵਾਲੀਆਂ ਕੋਠੀਆਂ ਤੇ ਪੱਕੇ ਲੋਹੇ ਦੇ ਗੇਟ ਲਾਏ ਸੀਗੇ ਇਹਨਾਂ ਨੇ ਗੇਟ ਹੀ ਲੋਹੇ ਦੇ ਮੁੱਢੋਂ ਪਟਕ ਕੇ ਕੋਠੀਆਂ ਤੋਂ ਦੇੜਤੀਆਂ ਗੇਟ ਚੱਕ ਕੇ ਲੈ ਗਏ ਇਹ ਅੱਠਾਂ ਅੱਠਾ ਮੋਟਰਾਂ ਦੇ ਸਾਢੇ 8 ਗੁਣ ਤਿੰਨ ਤਾਂ ਮੇਰੀਆਂ ਆਪਣੀਆਂ ਖੁੱਧੀਆਂ ਮੋਟਰਾਂ ਜੀ ਉਹਨਾਂ ਦੇ ਲੈ ਗਏ ਜੀ ਗੇਟ ਫੱਟ ਕੇ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਤੇ ਜਰੂਰ ਕਿਰਪਾ ਕਰੋ ਸਾਨੂੰ ਇਨਸਾਫ ਦਿਵਾਓ ਬਹੁਤ ਧੰਨਵਾਦ ਹਾਂਜੀ ਮੈਂ ਨਾਇਲ ਸਿੰਘ ਕੋਲਦਾ ਜੀ ਪਿੰਡ ਸਨੇਹਰ ਗੁਰਦੁਆਰਾ ਪ੍ਰਬੰਧ ਕਮੇਟੀ ਪੋਸ਼ੇ ਸ਼ੇਵੀ ਸਾਡੇ ਗੁਰਦੁਆਰੇ ਵਾਲੀ ਮੋਟਰ ਦਾ ਗੇਟ ਲਾ ਲਿਆ ਜੀ ਤੇ ਸੱਤ ਗੇਰ ਲੱਥੇ ਆ ਜੀ ਉੱਥੇ ਸਾਡੇ ਆਣ-ਜਵੰਡੋ ਸਾਰੇ ਨਾਲ-ਨਾਲ ਲੋਹੇ ਦੇ ਆ ਜੀ ਗੱਡੀਆਂ ਜਿਹੜੀਆਂ ਕੋਠੀਆਂ ਨਾਲ ਜੀ ਸਟਾਰਟਰਾਂ ਵਾਲੀਆਂ ਉਹਨਾਂ ਦੇ ਗੇਟ ਲਾਏ ਆ ਜੀ ਲੋਹੇ ਦੇ ਅਸੀਂ ਕਿਹਾ ਵੀ ਮਤਲਬ ਇਹ ਭੰਨਣ ਕੋੜ ਨੇ ਇਹਨਾਂ ਤੇ ਇਹਨਾਂ ਨੇ ਉਹ ਵੀ ਕਰਿਆ ਪ੍ਰਸ਼ਾਸਨ ਤੋਂ ਅਸੀਂ ਆਲੇ ਆ ਜੀ ਇਹ ਫੁੰਦੀ ਨੀਂਦ ਸੁਤਾ ਪ੍ਰਸ਼ਾਸਨ ਇਹ ਅਸੀਂ ساری ਰਾਤ ਸਮਝ ਲਾ ਵੀ ਸਵੇਰੇ ਜਾ ਕੇ ਕਰਾਂਗੇ ਆ ਕੇ ਫੇਰ ਪਾਉਣੇ ਆ ਜੀ ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਜੀ ਇਹ ਸਰਕਾਰ ਆਈ ਆ ਉਦੋਂ ਦਾ ਸਾਡਾ ਇਹਨਾਂ ਨੇ ਸਾਰਾ ਕੰਮ ਗੁੱਲ ਕਰਤਾ ਜੀ ਕੋਈ ਸਾਨੂੰ ਬਾਹਰ ਨਹੀਂ ਰਾਤ ਨੂੰ ਅਸੀਂ ਨਿਕਲ ਸਕਦੇ ਇਹਨਾਂ ਦੇ ਕੋਲੇ ਹਥਿਆਰ ਆ ਕਿਰਪਾਨਾਂ ਇਹਨਾਂ ਕੋਲੇ ਆ ਕਾਪੇ ਇਹਨਾਂ ਕੋਲੇ ਆ